ਹਾਂਜੀ ਦੋਸਤੋ, ਕਿਵੇਂ ਹੋ ਸਾਰੇ? Khabarnama ਚੈਨਲ ਉੱਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸਰਕਾਰ ਕਿਸੇ ਨਾ ਕਿਸੇ ਚੀਜ਼ ਤੇ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਹੈ। ਜਿਵੇਂ ਕਿ ਹੁਣੇ-ਹੁਣੇ ਸੋਸ਼ਲ ਮੀਡੀਆ ਤੇ ਐਕਸ਼ਨ ਲਿਆ ਸੀ ਕਿ ਕੋਈ ਵੀ ਹਥਿਆਰਾਂ ਵਾਲੀ ਜਾਂ ਫਿਰ ਡਬਲ ਮੀਨਿੰਗ ਵੀਡੀਓ ਨਾ ਪਾਵੇ। ਤੇ ਦੋਸਤੋ, ਉਸ ਤੋਂ ਬਾਅਦ ਹੀ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਕਿ ਕਬੂਤਰਬਾਜ਼ੀ ਕਰਨ ਵਾਲਿਆਂ ਵੀਰਾਂ ਨਾਲ ਜੁੜੀ ਹੋਈ ਹੈ ਤੇ ਕਬੂਤਰਬਾਜ਼ਾਂ ਲਈ ਬਹੁਤ ਹੀ ਮਾੜੀ ਖਬਰ ਹੈ। ਤੇ ਕਬੂਤਰਬਾਜ਼ੀ ਕਰਨ ਤੇ ਪੰਜਾਬ ਸਰਕਾਰ ਨੇ ਸਖਤ ਐਕਸ਼ਨ ਲਿਆ ਹੈ ਤੇ ਪੂਰਨ ਤੌਰ ਤੇ ਇਹ ਬੰਦ ਕਰਨ ਦੇ ਹੁਕਮ ਪੰਜਾਬ ਸਰਕਾਰ ਵੱਲੋਂ ਜ਼ਿਲ੍ਹੇ ਦੇ ਪੁਲਿਸ ਅਧਿਕਾਰੀ ਜਾਂ ਫਿਰ DC office ਨੂੰ ਦੇ ਦਿੱਤੇ ਗਏ ਹਨ। ਇਹ ਇਸ ਕਰਕੇ ਕੀਤਾ ਗਿਆ ਹੈ ਕਿ ਜਿਵੇਂ ਕਿ ਗਰਮੀ ਵਿੱਚ ਕਬੂਤਰਾਂ ਦੀਆਂ ਬਾਜ਼ੀਆਂ ਆਮ ਹੀ ਪਿੰਡਾਂ ਵਿੱਚ ਦੇਖਣ ਨੂੰ ਮਿਲਦੀਆਂ ਹਨ ਤੇ ਸ਼ੌਂਕ ਦੇ ਨਾਲ ਨਾਲ ਹੁਣ ਇਹ ਕਮਾਈ ਦਾ ਸਾਧਨ ਵੀ ਬਣਦਾ ਨਜ਼ਰ ਆ ਰਿਹਾ ਸੀ। ਇਹਨਾਂ ਉੱਤੇ ਬਹੁਤ ਵੱਡੇ ਵੱਡੇ ਇਨਾਮ, ਲੱਖਾਂ ਰੁਪਈਆਂ ਦੇ ਟਰੈਕਟਰ, ਗੱਡੀਆਂ ਦਿੱਤੇ ਜਾਣ ਲੱਗੇ ਸੀ। ਤੇ ਦੂਜੀ ਗੱਲ, ਆਪਦੇ ਫਾਇਦੇ ਲਈ ਕਬੂਤਰਬਾਜ਼ ਇਹਨਾਂ ਭੋਲੇ ਭਾਲੇ ਪੰਛੀਆਂ ਨੂੰ ਕੈਦ ਕਰਕੇ ਰੱਖਦੇ ਸੀ ਤੇ ਕੁਝ ਨਸ਼ੀਲੇ ਟੀਕੇ ਜਾਂ ਫਿਰ ਹੋਰ ਨਸ਼ੀਲੀਆਂ ਬੇਲੋੜੀਆਂ ਚੀਜ਼ਾਂ ਇਹਨਾਂ ਨੂੰ ਦੇਣ ਲੱਗ ਗਏ ਸੀ, ਜਿਸ ਕਰਕੇ ਕੁਝ ਬੇਜ਼ਬਾਨਾਂ ਦੀ ਮੌਤ ਵੀ ਹੋ ਜਾਂਦੀ ਸੀ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਲੋਕ ਸਰਕਾਰ ਦੇ ਇਸ ਫੈਸਲੇ ਤੋਂ ਬਹੁਤ ਖੁਸ਼ ਨੇ, ਪਰ ਉੱਥੇ ਹੀ ਕਬੂਤਰਬਾਜ਼ਾਂ ਲਈ ਬੜੀ ਮਾੜੀ ਖਬਰ ਹੈ। ਹੁਣ ਪੁਲਿਸ ਵੱਲੋਂ ਨੰਬਰ ਵੀ ਜਾਰੀ ਕੀਤੇ ਜਾਣਗੇ ਕਿ ਜਿੱਥੇ ਵੀ ਹੁਣ ਕਬੂਤਰਬਾਜ਼ੀ ਕੋਈ ਕਰੇਗਾ ਜਾਂ ਮੌਕੇ ਤੇ ਜੋ ਵੀ ਪੁਲਿਸ ਦੇ ਹੱਥ ਆ ਗਿਆ, ਉਸ ਦਾ ਬਚਣਾ ਮੁਸ਼ਕਲ ਹੋ ਜਾਵੇਗਾ। ਤੇ ਦੋਸਤੋ, ਤੁਸੀਂ ਇਹ ਵੀਡੀਓ ਆਪਣੇ ਕਬੂਤਰਬਾਜ਼ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ ਤਾਂ ਕਿ ਉਹਨਾਂ ਨੂੰ ਕਿਸੇ ਕਾਨੂੰਨੀ ਕਾਰਵਾਈ ਦਾ ਸਾਹਮਣਾ ਨਾ ਕਰਨਾ ਪਵੇ। ਤੇ ਸਰਕਾਰ ਦੇ ਇਸ ਫੈਸਲੇ ਨਾਲ ਤੁਸੀਂ ਸਹਿਮਤ ਹੋ ਜਾਂ ਫਿਰ ਨਹੀਂ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ। ਤੇ ਇਦਾਂ ਦੀਆਂ ਹੋਰ ਖਬਰਾਂ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਧੰਨਵਾਦ।